ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਈਸੇਵਾਲ, ਈਸੇਵਾਲ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਖਿੰਡਾ ਜਰਸੀ ਫਾਰਮ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਜਾਂ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ, ਤੇ ਇਹ ਬਾਈ ਵਪਾਰ ਦਾ ਕੰਮ ਕਰਦਾ ਹੈ। 90% 95% ਇੱਥੇ ਜਰਸੀ ਵਿਕਰੀ ਵਾਲੀ ਆਉਂਦੀ ਹੈ, ਪਰ ਨਾਲ ਕਈ ਵਾਰ HF ਗਾਂ ਵੀ ਕੋਈ ਨਾ ਕੋਈ ਆ ਜਾਂਦੀ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਟੋਟਲ ਨਗ ਤੁਹਾਨੂੰ 15 ਲਗਭਗ ਦਿਖਾਊਂਗਾ, ਜ਼ਿਆਦਾ ਵੀ ਹੋ ਸਕਦੇ ਆ। ਹਰੇਕ ਤਰ੍ਹਾਂ ਦਾ ਪਸ਼ੂ ਮਿਲੂਗਾ। ਜੇ ਕੋਈ ਭਰਾ ਕੱਚੀ ਗਾਂ ਖਰੀਦਣੀ ਚਾਹੁੰਦਾ ਹੈ ਘਰੇ ਸੰਭਾਲ ਕੇ, ਤੇ ਚਾਹੁੰਦਾ ਵੀ ਉਹਦੇ ਘਰੇ ਜੀ ਲੱਗ ਜੇ ਤੇ ਜਦੋਂ ਉਹਨੂੰ ਸੂਵੇ, ਸੋ ਉਦਾਂ ਦੀ ਗਾਂ ਵੀ ਮਿਲ ਜੂਗੀ। ਜੇ ਕੋਈ ਭਰਾ ਛੋਟੀ ਵੱਛੀ ਦੇ ਉੱਤੇ ਕੰਮ ਕਰਨਾ ਚਾਹੁੰਦਾ ਤਾਂ ਵੱਛੀਆਂ ਵੀ ਹੈਗੀਆਂ, ਸੂਈ ਸਵਾਈ ਗਾਂ ਵੀ ਹੈ ਜਿਹਦੇ ਨਾਲ ਬੱਚਾ ਵੱਛੀ ਹੈ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਬੇਨਤੀ ਇਹ ਆ ਵੀ ਜਿਹੜਾ ਪਸ਼ੂ ਖਰੀਦਣਾ ਹੈ ਆ ਕੇ ਦੇਖਿਓ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਜ਼ਰੂਰ ਤੁਸੀਂ ਕਰਿਆ ਕਰੋ। ਪਸ਼ੂ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ ਤੇ ਹਰੇਕ ਪੱਖ ਤੋਂ ਦਿਖਾ ਦਿੰਦੇ ਆ, ਪਰ ਸੋਚ ਹਰੇਕ ਇਨਸਾਨ ਦੀ ਆਪੋ ਆਪਣੀ ਹੈ। ਕਿਸੇ ਨੂੰ ਕੋਈ ਚੀਜ਼ ਪਸੰਦ ਆ ਤੇ ਕਿਸੇ ਨੂੰ ਕੋਈ ਚੀਜ਼ ਪਸੰਦ ਹੁੰਦੀ ਹੈ। ਸੋ ਆ ਕੇ ਦੇਖ ਕੇ ਆਪਦੀ ਪਸੰਦ ਦੀ ਚੀਜ਼ ਖਰੀਦ ਲਿਆ ਕਰੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਪਹਿਲਾਂ ਤੁਹਾਨੂੰ ਛੋਟੇ ਬੱਚੇ ਹੀ ਦਿਖਾ ਦਿੰਦੇ ਆ, ਫਿਰ ਕੁਛ ਗਾਵਾਂ ਸੂਈਆਂ ਸਵਾਈਆਂ ਜਾਂ ਇਸ ਸਾਈਡ ਦੀਆਂ ਦਿਖਾ ਦਿਆਂਗੇ। ਲਾਸਟ ਉੱਤੇ ਕੁਛ ਕੱਚੀਆਂ ਵੱਛੀਆਂ ਹੈ ਜਿਹੜੀਆਂ ਗੱਭਣ ਹੈ, ਬਰੀਡ ਵਾਈਜ਼ ਚੰਗੀਆਂ, ਉੱਥੋਂ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਸ਼ੁਰੂ ਕਰਾਂਗੇ ਇਧਰੋਂ ਛੋਟੇ ਬੱਚਿਆਂ ਤੋਂ, ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਰੁਪਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਜ ਆਪਾਂ ਇਸ ਸੀਜ਼ਨ ਦੀ ਇਹ ਮੰਨਾਂਗੇ ਵੀ ਦੂਜੀ ਵੀਡੀਓ ਬਣਾਉਣ ਲੱਗੇ ਆ।
ਹਾਂਜੀ ਹਾਂਜੀ।
ਬੜੀਆਂ ਚੰਗੀਆਂ ਵਹਿੜਾਂ ਦਿਖਾਈਆਂ ਪਿਛਲੀ ਵਾਰ ਜਿਹੜੀਆਂ ਗੱਭਣ ਆਈਆਂ ਸੀ, ਹੋ ਗਈਆਂ ਸੇਲ ਸਾਰੀਆਂ?
ਉਹ ਸੇਲ ਹੋ ਗਈਆਂ ਵੀਰੇ ਆਪਣੀਆਂ।
ਠੀਕ ਹੈ। ਅੱਛਾ ਬਾਈ, ਰੂਟੀਨ 'ਚ ਇਸੇ ਤਰ੍ਹਾਂ ਪਸ਼ੂ ਹੁੰਦੇ ਆ?
ਹਾਂਜੀ ਵੀਰੇ, ਆਪਣੇ ਰੂਟੀਨ 'ਚ ਹੀ ਆਉਂਦੇ ਡੇਲੀ ਦੇ 5, 10, 15 ਇਦਾਂ ਤੁਰੇ ਹੀ ਆਉਂਦੇ ਨੇ।
ਮਤਲਬ ਜਿਹੜਾ ਭਰਾ ਇਹ ਵੀਡੀਓ ਦੇਖੂਗਾ, ਜਦੋਂ ਮਰਜ਼ੀ ਆ ਜੇ, ਪਸ਼ੂ ਜ਼ਰੂਰ ਉਹਨੂੰ ਦੇਖਣ ਨੂੰ ਮਿਲ ਜਾਣਗੇ ਨਾ?
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ ਹੋਣਗੇ ਆਪਣੇ ਕੋਲ ਹਮੇਸ਼ਾ ਹੀ, ਛੋਟੇ ਬੱਚੇ ਤੋਂ ਲੈ ਕੇ ਗੱਭਣ ਤੋਂ ਲੈ ਕੇ ਤੇ ਸੂਆ ਸਵਾਇਆ ਵੀ ਪਸ਼ੂ ਹੋ ਸਕਦਾ, ਸਾਰਾ ਕੁਝ ਹੁੰਦਾ।
ਠੀਕ ਹੈ। ਅੱਛਾ ਬਾਈ, ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਅਵੇਲੇਬਲ ਮਿਲਦਾ।
ਹਾਂਜੀ ਹਾਂਜੀ
ਅੱਜ ਆਪਾਂ ਪੰਜ ਕੁ ਛੋਟੇ ਬੱਚੇ ਆਪਣੇ ਕੋਲ ਜਿਹੜੇ ਹਜੇ ਗੱਭਣ ਨਹੀਂ ਹੈਗੇ, ਛੋਟੀ ਉਮਰ ਦੇ ਆ ਨਾ।
ਹਾਂਜੀ, ਛੋਟੀ ਉਮਰ ਦੇ ਬੱਚੇ ਜੀ।
ਕੀ ਡਿਟੇਲ ਹੈ ਇਹਨਾਂ ਦੀ ਜੇ ਆਪਾਂ ਇਹਨਾਂ ਨੂੰ ਦੇਖੀਏ ਪਹਿਲਾਂ ਜਿਹੜੇ ਛੋਟੇ ਬੱਚੇ?
ਡਿਟੇਲ ਵੀਰੇ ਜਰਸੀ ਪੁਆਇੰਟ ਜਾਂ ਜਿੱਦਾਂ ਆਪਣੇ ਕੋਲ ਕੋਈ ਸੀਮਨ ਦਾ ਰਿਕਾਰਡ ਹੈ ਨਹੀਂ ਇਹਨਾਂ ਦਾ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਉੱਦਾਂ ਮਤਲਬ ਕਿ ਜਿਹੜੀ ਆ ਮਤਲਬ ਕਿ ਨੈਣ ਨਕਸ਼ ਜਿਹੜੇ ਆ ਤੇ ਵਧੀਆ ਨੇ, ਬਰੀਡ ਤੇ ਕੰਮ ਕਰਨ ਵਾਲੇ ਨੇ।
ਠੀਕ ਹੈ। ਬਰੀਡ ਤੇ ਕੰਮ ਕਰਨ ਵਾਲੇ ਛੋਟੇ ਬੱਚੇ ਹੈਗੇ ਆ।
ਹਾਂਜੀ ਹਾਂਜੀ।
ਕੀਮਤ ਇਹਨਾਂ ਦੀ ਕੀ ਰਹਿੰਦੀ ਹੈ?
ਕੀਮਤ ਵੀਰੇ ਫੋਨ ਤੇ ਹੋਊਗੀ, ਜਾਇਜ਼ ਹੋਊਗੀ ਆਪਣੀ।
ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ, ਬੱਚਾ ਦੇਖੋ, ਸਾਰੇ ਜਿਹੜੇ ਸਟਰਕਚਰ ਦੇ ਤੁਹਾਨੂੰ ਸੋਹਣੇ ਨਗ ਦਿਸਣਗੇ। ਇਹ ਵੱਛੀ ਛੋਟੀ ਉਮਰ ਦੀ ਹੈ, ਇਦੋਂ ਅੱਗੇ ਵੱਛੀ ਦਾ ਢਾਂਚਾ ਦੇਖੋ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਬਈ ਆ ਦੋ ਤੋਰਿਓ, ਸੋ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹ ਛੋਟੀ ਉਮਰ ਦੀਆਂ ਹੀ ਵੱਛੀਆਂ। ਇਹ ਮੇਰੇ ਖਿਆਲ 'ਚ ਬੱਚੇ ਸਾਰੇ ਖੀਰੇ ਹੀ ਹੋਣਗੇ ਬਈ ਤਾਂ?
ਹਾਂਜੀ, ਖੀਰੇ ਵੀਰੇ ਬੱਚੇ ਹੀ ਆ ਅਜੇ ਕੋਈ 6 7 7 ਮਹੀਨਿਆਂ ਦੇ।
ਓਕੇ, ਠੀਕ ਹੈ,
ਹਾਂਜੀ, ਇੱਕ ਵੱਛੀ ਦਾ ਆਪਣੇ ਕੋਲ ਰਿਕਾਰਡ ਹੈਗਾ ਆਈਡੀ ਦਾ, ਇਹ ਡੈਨਮਾਰਕ ਦੇ ਇੱਕ 146 ਨੰਬਰ ਦੀ ਹੈ।
ਠੀਕ ਹੈ, ਇਹ ਠੀਕ ਹੈ, ਆਪਾਂ ਦੇਖਦੇ ਹਾਂ। ਲਿਆ ਬਾਈ। ਸੋ ਇਹ ਦੋਸਤੋ ਬੱਚਾ ਛੋਟੀ ਉਮਰ ਦੇਖ ਸਕਦੇ ਹੋ ਤੁਸੀਂ।
ਪਸ਼ੂ ਵੀ ਬਾਈ ਹੋਰਾਂ ਕੋਲ ਰੂਟੀਨ ਚ ਆਉਂਦੇ ਆ ਤੇ ਗਾਹਕ ਵੀ ਪੁਰਾਣਾ ਜੁੜਿਆ ਹੋਇਆ। ਇਦਾਂ ਦੇ ਆ ਭਰਾ ਜਿਹੜੇ ਇੱਥੇ ਰੂਟੀਨ ਚ ਆਉਂਦੇ ਰਹਿੰਦੇ ਆ। ਜਿਹੜਾ ਵੀਰ ਜ਼ਰੂਰ ਦੇਖ ਕੇ ਜਾਇਓ, ਇੱਕ ਤਾਂ ਤੁਹਾਨੂੰ ਸੈਟਅਪ ਪਸੰਦ ਆਊਗਾ, ਤੁਸੀਂ ਵੀ ਜੇ ਖੇਤਾਂ 'ਚ ਬਣਾਉਣਾ ਚਾਹੁੰਦੇ ਹੋ, ਘੱਟ ਖਰਚੇ ਤੇ ਇਦਾਂ ਦਾ ਸ਼ੈੱਡ ਬਣਾਇਆ ਜਾ ਸਕਦਾ। ਇਹ ਤੋਂ ਅੱਗੇ ਫੇਰ ਵੱਛੀ ਇੱਕ ਤੋਰ ਕੇ ਦਿਖਾਉਣੇ ਆ। ਇਸ ਤੋਂ ਅਗਲੀ ਵੱਛੀ ਜਿਹੜੀ ਉਹਦਾ ਰਿਕਾਰਡ ਸਾਰਾ ਮਿਲ ਜੂਗਾ। ਥੋੜੀ ਤੋਰਾਂਗੇ, ਬਹੁਤਾ ਲੰਬਾ ਨਹੀਂ ਲਿਜਾਂਦੇ ਆਪਾਂ, ਕਿਉਂਕਿ ਵੀਡੀਓ ਜਿਹੜੀ ਉਹ ਬਹੁਤੀ ਲੰਬੀ ਨਹੀਂ ਲਿਜਾਣੀ। ਮੋੜ ਲਾ ਬਾਈ ਇੱਥੋਂ ਹੀ। ਢਾਂਚਾ ਇਸ ਵੱਛੀ ਦਾ ਵੀ ਤੁਹਾਨੂੰ ਪਸੰਦ ਆਊਗਾ।
ਵੱਛੀ ਵੀਰੇ ਬਰੀਡ ਤੇ ਕੰਮ ਕਰਨ ਵਾਲੀ ਆ, ਬਹੁਤ ਵਧੀਆ ਜੀ।
ਠੀਕ ਹੈ, ਸੋ ਬਾਕੀ ਵਾਕਿਆ ਦੋਸਤੋ,
ਦੱਸਣ ਨੂੰ ਆਪਾਂ ਜਿਹੜਾ ਮਰਜ਼ੀ ਸੀਮਨ ਬਣਾ ਸਕਦਾ, ਲੇਕਿਨ ਆਪਣੇ ਕੋਲ ਰਿਕਾਰਡ ਹੈ ਨਹੀਂਗਾ ਇਹਦਾ।
ਠੀਕ ਹੈ, ਸੈਕਸਡ ਸੀਮਨ ਲਵਾਓ ਇਦਾਂ ਦੀਆਂ ਵੱਛੀਆਂ ਖਰੀਦ ਕੇ ਤੇ ਤੁਹਾਡੇ ਕੋਲ ਟੌਪ ਦੀ ਜਰਸੀ ਬਣ ਜੂ।
ਹਾਂਜੀ,
ਇਹ ਤੋਂ ਅਗਲੀ ਵੱਛੀ ਹੈ ਜਿਹਦੀ ਡਿਟੇਲ ਬਾਈ ਜੀ ਕਹਿੰਦੇ ਸੀ ਵੀ ਹੈਗੀ ਹੈ।
ਉਹ ਇੱਕ 46 ਨੰਬਰ ਹੈ ਆਪਣਾ ਹੈਗਾ ਡੈਨਮਾਰਕ ਦਾ 146।
ਠੀਕ ਹੈ, ਓਕੇ, ਸੋਹਣੀ ਵੱਛੀ ਹੈ ਦੋਸਤੋ।
ਹਾਂਜੀ, ਉਹਦੇ ਬੱਚਾ ਜੀ ਇਹ। ਨਿੱਗਰ ਆ ਪੂਰੀ ਵੇਟ ਦੀ ਆ, 7 ਮਹੀਨੇ ਉਮਰ, 8ਵਾਂ ਲੱਗਾ ਇਹਨੂੰ।
ਠੀਕ ਹੈ, ਲਿਆ ਬਾਈ। ਸੋ ਸੰਭੀ ਚੰਗੀ ਹੈ ਦੋਸਤੋ। ਇਹ ਤੋਂ ਬਾਅਦ ਚ ਇੱਕ HF ਵੱਛੀ ਹੈ। HF ਆ ਜਾਂਦਾ ਕਦੇ ਕਦੇ ਕੋਈ ਪਸ਼ੂ ਫਿਰ?
ਹਾਂਜੀ, ਲਈ ਦੇ ਨਾਲ ਮਾਲ ਲੈਣ ਆਪਣੇ ਕੋਲ ਅੱਜ ਤੋਂ 5 ਦਿਨ ਪਹਿਲਾਂ ਹੈਗੇ 7-8 ਨਗ।
ਠੀਕ ਹੈ, ਅੱਛਾ ਠੀਕ ਹੈ।
ਹਾਂ, ਸੇਲ ਹੋ ਗਏ ਨੇ। ਹਾਂਜੀ,
ਇਹ ਖੀਰੀ ਹੈ ਵੱਛੀ ਬਾਈ?
ਖੀਰੀ ਖੀਰੀ ਵੀਰੇ, ਬੱਚਾ ਹੀ ਆ ਵੀ ਆਪਣਾ 8ਵਾਂ 9ਵਾਂ ਮਹੀਨੇ ਚ, ਵੈਸੇ ਹੀਟ ਕੱਢਦੀ ਆ ਬੱਚੀ ਇਹ ਕੱਲ ਦੀ।
ਓਕੇ, ਠੀਕ
ਹਾਂਜੀ, ਵੈਸੇ ਜਨਵਰੀ ਤੱਕ ਚੱਲੀ ਚੱਲੀ ਵੇਟ ਵਧੀਆ ਕਰ ਜਾਣਾ ਇਹਨੇ।
ਠੀਕ ਹੈ। ਸੋ ਇਹ ਦੱਸੋ HF ਹੈ, ਖੀਰੀ ਵੱਛੀ।
ਨਰੋਈ ਆ ਪੂਰੀ ਨਿੱਗਰ।
ਠੀਕ ਹੈ, ਉਧਰ ਨੂੰ ਤੋਰਦੀ ਬਈ ਸਿੱਧੀ। ਸੋ HF breed ਆ, ਜਰਸੀਆਂ ਨਾਲੋਂ ਇਹਨਾਂ ਦੀ ਕੱਦ ਕਾਠ ਜ਼ਿਆਦਾ ਹੁੰਦਾ, ਉਹਦੇ ਕਰਕੇ ਤੁਹਾਨੂੰ ਬੱਚਿਆਂ ਤੋਂ ਨਰੋਈ ਲੱਗੂਗੀ। ਹਾਲਾਂਕਿ ਉਮਰ ਬਾਈ ਦੱਸਦਾ ਵੀ ਇਹਨਾਂ ਦੇ ਬਰਾਬਰ ਜੇ ਦੀ ਇਹਦੀ ਹੈ। ਚੰਗੀ ਹੈ ਵੱਛੀ, ਸੋਹਣੇ ਰੰਗ ਰੂਪ ਦੀ। ਬੰਦ ਬਾਈ। ਇੱਕ ਬਾਈ ਇੱਧਰ ਜਿਹੜੀ ਕਾਫੀ ਕਲਰ ਦੇ ਵਿੱਚ ਹੈ।
ਇਹ ਬੱਚਾ ਹੈਗਾ ਵੀਰ ਜੀ 15 ਮਹੀਨਿਆਂ ਦਾ, ਲੇਕਿਨ ਹੈਗਾ ਆਪਣਾ 16 ਕੁ ਮਹੀਨੇ ਆ ਤੇ 5 ਮਹੀਨੇ ਦਾ ਗੱਭਣ ਹੈ।
5 ਮਹੀਨਿਆਂ ਦੀ ਚੈੱਕ ਪਾਸ ਹੈ।
ਹਾਂਜੀ, ਛੋਟੀ ਉਮਰ ਟੀਕਾ ਲਾਤਾ ਜਦਾਂ ਇਹਦੇ।
ਠੀਕ ਹੈ। ਅੱਛਾ, ਇਹ ਜਿਵੇਂ ਜਰਸੀ ਸੀਮਨ ਲੱਗਾ ਹੋਇਆ ਤਾਂ ਫਿਰ ਇਹਨੂੰ ਕੋਈ ਸੂਣ ਲੱਗਿਆ ਤਾਂ ਕੋਈ ਦਿੱਕਤ ਨਹੀਂ ਆਉਂਦੀ, ਵੇਟ ਹੈ ਸਹੀ ਹੈ?
ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਹੈਗੀ ਵੀਰੇ।
ਠੀਕ ਹੈ, ਓਕੇ, ਤੋਰੀ ਪਈ ਮੜਾ।
ਹਾਂਜੀ ਹਾਂਜੀ, ਕਿਉਂਕਿ ਹਜੇ ਇਹਦੇ 4 ਮਹੀਨੇ ਪਏ ਆ, ਗਰੋਥ ਬਹੁਤ ਕਰ ਜਾਣੀ ਹੈ ਮੱਛੀ ਨੇ।
ਠੀਕ ਹੈ। ਸੋ 5 ਮਹੀਨਿਆਂ ਦੀ ਗੱਭਣ ਦੋਸਤੋ ਵੱਛੀ, ਬਾਡੀ weight jersey ਦੇ ਹਿਸਾਬ ਤੇ ਪੂਰਾ, ਹਵਾਨਾ ਚੌਰਸ ਰੱਖੂਗੀ, ਬਣਾਉਂਦੀ ਸੋਹਣਾ ਆਉਂਦੀ ਹੈ।
ਹਾਂਜੀ,
5 ਮਹੀਨਿਆਂ ਦੀ ਗੱਭਣ ਵੱਛੀ, ਖੀਰੀ ਹੈ, ਛੋਟੀ ਉਮਰ ਹੈ, 16 ਕੁ ਮਹੀਨੇ ਬਾਈ ਦੱਸਦਾ ਉਮਰ ਹੈ ਤੇ 5 ਮਹੀਨਿਆਂ ਦੀ ਇਹ ਗੱਭਣ ਵੀ ਹੋ ਗਈ ਹੈ। ਸੋ ਜੇ ਕੋਈ ਭਰਾ ਸਿਆਲਾਂ ਚ ਸੂੰਦੀ ਜਰਸੀ ਖਰੀਦਣਾ ਚਾਹੁੰਦਾ ਹੈ ਤਾਂ ਤੁਸੀਂ ਸੰਪਰਕ ਕਰ ਲਿਓ। ਬਈ ਆਪਾਂ ਇਉਂ ਕਰਦੇ ਹਾਂ, ਹੁਣ ਇੱਧਰ ਗਾਵਾਂ ਦਿਖਾ ਦਈਏ ਦੁੱਧ ਵਾਲੀਆਂ, ਫਿਰ ਆਪਾਂ ਜਿਹੜੀਆਂ ਵੱਛੀਆਂ ਆਪਣੇ ਕੋਲ ਹੈਗੀਆਂ ਉਹ ਦਿਖਾਵਾਂਗੇ।
ਦੁੱਧ ਵਾਲੀ।
ਜਿਹੜੀ ਇਹ ਪਹਿਲੇ ਨੰਬਰ ਤੇ ਗਾਂ
ਇਹ ਵੀਰੇ ਸੂਈ ਹੋਈ ਆ, 2 ਘੰਟੇ ਹੋਏ ਸੂਈ ਨੂੰ ਇਹਨੂੰ, ਜੇਰ ਜੂਰ ਪੈ ਗਈ ਇਹਦੀ।
ਕਿੰਨਵਾਂ ਸੂਆ ਸੂਈ ਹੈ? ਠੀਕ ਹੈ, ਸੂਆ ਕਿੰਨਵਾਂ?
ਦੂਜਾ ਸੂਆ ਹੈ, ਵੱਛੀ ਦਿੱਤੀ ਆ ਬਹੁਤ ਪਿਓਰ ਦੀ ਜੀ।
ਬੱਚਾ ਵੱਛੀ ਦਿੱਤੀ ਇਹਨੇ। ਠੀਕ ਹੈ, ਰੇਟ?
ਰੇਟ ਵੀਰੇ ਫੋਨ ਤੇ ਹੋਣੇ ਸਾਰੇ।
ਓਕੇ, ਠੀਕ ਹੈ, ਖੋਲ ਦੀ ਬਾਈ।
ਹਾਂਜੀ, ਹੋਣਗੇ ਆਪਣੇ ਜਾਇਜ਼।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ ਇਹਦਾ ਰੇਟ ਜਿਹੜੇ ਫੋਨ ਤੇ ਨੇ, ਇਹਦਾ ਕਾਰਨ ਹੈ ਇੱਕ, ਕੁਛ ਭਰਾ ਵਪਾਰ ਦਾ ਕੰਮ ਕਰਦੇ ਆ, ਉਹਨਾਂ ਨੇ ਪਸ਼ੂ ਖਰੀਦਣਾ ਹੁੰਦਾ, ਬਿਨਾਂ ਸ਼ੱਕ ਪਰਦੇ ਨਾਲ ਹੀ ਖਰੀਦਿਆ ਜਾਂਦਾ, ਨਹੀਂ ਤਾਂ
ਬੈੜ ਨਿੱਗਰ ਨਰੋਈ ਆ, ਬਹੁਤ ਸੋਹਣੀ ਆ।
ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਭਰਾ ਵੀਡੀਓ ਦੇਖਦਾ, ਫਿਰ ਉਹ ਰੇਟ ਨੈਚੁਰਲੀ ਇਹ ਤੋਂ ਵੱਧ ਕੇ ਉਹਨੂੰ ਦੱਸਣਾ ਪਊਗਾ ਤਾਂ ਫਿਰ ਉਦੋਂ ਦਿੱਕਤ ਆਉਂਦੀ ਹੈ। ਥਣ ਹੱਥੀਂ ਚੁਆਈ ਵਾਲੇ ਆ, ਸੂਈ 2 ਘੰਟੇ ਪਹਿਲਾਂ, ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਬਾਈ ਕਹਿੰਦਾ ਪੈ ਗਈ ਸੀ। ਉਹਦੀਆਂ ਫੋਟੋ ਵੀਡੀਓ ਮਿਲ ਜਾਂਦੀਆਂ ਹੁੰਦੀਆਂ, ਵੀਡੀਓ ਚੇਸ ਕਰਕੇ ਨਹੀਂ ਦਿਖਾਈਦਾ ਵੀ ਉਹ ਚੀਜ਼ ਤੁਹਾਨੂੰ ਦਿਖਾਉਣੀ ਕਿਉਂ ਆ, ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਕਰ ਲੂਗਾ ਆਪ। ਇਹ ਵੱਛੀ ਇਹਦੇ ਨਾਲ। ਇਹ ਤੋਂ ਅੱਗੇ ਇੱਕ ਗਾਂ ਗੱਭਣ। ਬਾਈ ਕਿੰਨਵਾਂ ਸੂਆ ਸੂਗੀ ਇਹ?
ਇਹ ਦੂਜਾ ਸੂਆ ਸੂਣੀ ਆ ਜੀ।
ਕਿੰਨਾ ਟਾਈਮ ਲੈ ਜੂ ਹਜੇ?
ਇਹਨੇ 15 ਕੁ ਦਿਨ ਪਏ ਜੀ ਇਹਦੇ।
15 ਦਿਨ ਪਏ ਆ ਦੂਜਾ ਸੂਆ।
ਹਾਂਜੀ, ਪਹਿਲੇ ਸੂਵੇ ਦਾ ਦੁੱਧ ਹੈਗਾ 15-16 ਕਿਲੋ ਦਾ ਰਿਕਾਰਡ ਇਹਦਾ।
ਠੀਕ ਹੈ।
ਤੇ ਵੈੜ ਤੁਸੀਂ ਅਡਰ ਕੁਆਲਿਟੀ ਦੇਖੋ ਪੂਰੀ, ਮਿਲਕ ਲਾਈਨ ਬਹੁਤ ਵਧੀਆ ਲੱਗੀ ਕੱਢੀ ਹੋਈ ਆ ਨੇ।
ਠੀਕ ਹੈ। ਠੀਕ ਹੈ, ਓਕੇ, ਤੋਰਦੀ ਬਾਈ। ਸੋ ਦੋਸਤੋ ਦੂਜਾ ਸੂਆ, ਪਰ ਹਜੇ ਇਹ 15 ਦਿਨ ਲੈਂਦੀ ਹੈ ਸੂਣ ਚ। ਹਰਪਿੰਦਰ ਭਾਈ, ਕਈ ਵਾਰ ਕੋਈ ਵਪਾਰ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੁੰਦਾ ਭਰਾ, ਜਰਸੀ ਤੇ ਹੀ ਕੰਮ ਕਰਨਾ ਹੁੰਦਾ, ਤਾਂ ਉਹ ਸੰਪਰਕ ਕਰ ਸਕਦੇ ਆ ਤੁਹਾਡੇ ਨਾਲ?
ਹਾਂਜੀ ਹਾਂਜੀ, ਕਰ ਸਕਦਾ ਵੀਰ ਜੀ, ਕਰ ਸਕਦਾ।
ਠੀਕ ਹੈ, ਮਤਲਬ ਪਸ਼ੂ ਦੋਸਤੋ ਜੇ ਕੋਈ ਵੀਰ ਆਪ ਖੁਦ ਆਪਦੇ ਏਰੀਏ 'ਚ ਵਪਾਰ ਦਾ ਕੰਮ ਚਲਾਉਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਵੀਡੀਓ ਤੁਹਾਨੂੰ ਭੇਜ ਦਿਆ ਕਰਨਗੇ, ਤੁਸੀਂ ਪਸ਼ੂ ਪਸੰਦ ਕਰਕੇ ਜੇ ਕੋਈ ਭਰਾ 2 ਰੁਪਏ ਕਮਾਉਣੇ ਚਾਹੁੰਦਾ ਤਾਂ ਇਸ ਤਰੀਕੇ ਨਾਲ ਵੀ ਕਮਾ ਸਕਦੇ।
ਤੁਹਾਡੇ ਆਉਣ ਤੋਂ ਪਹਿਲਾਂ ਦੋ ਕੁ ਨਗ ਤੁਹਾਨੂੰ ਮੈਂ ਦੱਸਿਆ ਸੀ ਤਿਆਰੀ ਸੀਗੇ, ਉਹ ਸਵੇਰੇ ਗਏ ਨੇ ਆਪਣੇ ਗਾਂਹ ਕਾਰੋਬਾਰੀ ਬੰਦੇ ਨੇ ਖੜੇ ਨੇ।
ਅੱਛਾ, ਠੀਕ ਹੈ। ਅੱਛਾ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਵੀਰੇ ਲੈ ਜੂਗੀ 12-13 ਦਿਨ, ਦੂਜਾ ਸੂਆ ਇਹਦਾ ਵਾ।
ਠੀਕ ਹੈ,
ਹਾਂਜੀ, ਬਰੀਡ ਪਿਓਰ ਜਰਸੀ ਚ ਹੈ।
ਸਹੀ ਹੈ ਬਾਈ।
ਦੁੱਧ ਚਵਾਇਆ ਇਹਨੇ 16-17 ਲੀਟਰ ਪਹਿਲੇ ਸੂਏ ਦਾ।
ਠੀਕ ਹੈ, ਸੋ ਦੋਸਤੋ ਚੰਗਾ ਦੁੱਧ ਦੇਊਗੀ, ਗਾਂ ਦਾ ਢਾਂਚਾ ਸੋਹਣਾ ਹੈ, ਜਰਸੀ।
ਦਿਨ 12-15 ਤਕਰੀਬ ਲੈ ਹੀ ਜਾਣੇ ਹਜੇ ਨੇ।
ਠੀਕ ਹੈ, ਸੋ ਅਜੇ 12-15 ਦਿਨ ਲੈਂਦੀ ਹੈ। ਲਿਆ ਬਾਈ ਘੁਮਾ ਲਾ ਇੱਥੋਂ ਹੀ। ਬਰੀਡ ਵਾਈਜ਼ ਪਿਓਰ ਤੇ ਉੱਤੋਂ ਕੰਗਰੋੜ ਬਿਲਕੁਲ ਸਿੱਧੀ ਹੈ, ਵਜਨ ਜਿੰਨਾ ਕੁ ਹੈਗਾ ਉਹ ਤੁਹਾਡੇ ਸਾਹਮਣੇ ਹੈ, ਹਾਈਟ ਦੀ ਜੱਜਮੈਂਟ ਆ ਕੇ ਤੁਸੀਂ ਕਰ ਸਕਦੇ ਹੋ। ਇੱਕ HF ਹੈ ਬਾਈ ਕੋਲ, ਬਹੁਤ ਵੱਡੇ ਕੱਦ ਕਾਠ। ਕਿੰਨਵਾਂ ਸੂਆ ਸੂਗੀ ਬਾਈ?
ਇਹ ਵੀਰੇ ਪਿਓਰ ਤੀਜੇ ਸੂਏ ਸੂਣੀ ਆ, ਆਪਾਂ ਐਵੇਂ ਦੂਜੇ ਕਹੀਏ ਕੋਈ ਫਾਇਦਾ ਨਹੀਂ ਹੈਗਾ। ਤੇ ਦੁੱਧ ਦਾ ਰਿਕਾਰਡ ਹੈਗਾ ਤਾਂ 35-36 ਲੀਟਰ ਦਾ।
ਠੀਕ ਹੈ, ਕਿੰਨਾ ਟਾਈਮ ਲੈ ਜੂ ਹਜੇ?
ਹਾਂਜੀ, ਇਹਦੇ ਵੀਰੇ ਅੱਜ ਰਹਿ ਗਏ ਆ 22-23 ਦਿਨ।
ਠੀਕ ਹੈ, ਤੋਰ ਦਈਏ ਇਹਨੂੰ ਵੀ।
ਹਾਂਜੀ,
22-23 ਦਿਨ ਲੈਂਦੀ ਹੈ ਦੋਸਤੋ, ਬਹੁਤ ਵੱਡਾ ਢਾਂਚਾ ਹੈ, ਪੇਟ ਦਾ ਸਾਈਜ਼ ਤੁਸੀਂ ਦੇਖੋ, ਉੱਤੋਂ ਕੰਗਰੋੜ ਬਿਲਕੁਲ ਸਿੱਧੀ, ਬਰੀਡ ਤੇ ਕੰਮ ਕਰਨ ਵਾਲੀ ਹੈ ਜੇ ਕੋਈ HF ਬਰੀਡ ਤੇ ਕਰਨਾ ਚਾਹੁੰਦਾ।
ਥੋੜੇ ਪੈਰ ਬਣਨ ਵਾਲੇ ਆ, ਪੰਜ ਬਣਾ ਕੇ ਨਾ ਪੈਰ ਬਣਾ ਕੇ ਫੇਰ ਭੇਜਾਂਗੇ।
ਠੀਕ ਹੈ, ਸੋ ਖੁਰ ਦੋਸਤੋ ਬਣਨ ਵਾਲੇ ਹੈ, ਬਾਈ ਕਹਿੰਦਾ ਵੀ ਇਹ ਬਣਾ ਕੇ ਤੇ ਫੇਰ ਭੇਜਾਂਗੇ।
ਹਾਂਜੀ
ਲਿਆ ਬਾਈ, ਇਹ ਜ਼ਰੂਰ ਧਿਆਨ ਰੱਖਿਆ ਕਰੋ ਜੇ HF ਜਾਂ ਜਰਸੀ ਕਿਸੇ ਵੀ ਨਸਲ ਤੇ ਕੰਮ ਕਰਦੇ ਹੋ, 6 ਮਹੀਨਿਆਂ ਬਾਅਦ ਬਹੁਤ ਜ਼ਰੂਰੀ ਹੈ। ਜੇ ਫਿਰ ਵੀ ਟਾਈਮ ਨਹੀਂ ਲੱਗਦਾ, ਸਾਲ 'ਚ ਇੱਕ ਵਾਰ ਜ਼ਰੂਰ ਖੁਰ ਬਣਾਇਆ ਕਰੋ ਪਸ਼ੂਆਂ ਦੇ, ਖੁਰਾਕ ਵੀ ਵੱਧ ਲੱਗੂਗੀ ਪਸ਼ੂ ਨੂੰ, ਦੁੱਧ ਵੀ ਵੱਧ ਦੇਊਗਾ, ਕਿਉਂਕਿ ਸਾਰਾ ਬਾਡੀ weight ਜਿਹੜਾ ਉਹ ਪੈਰਾਂ ਦੇ ਉੱਤੇ ਡਿਪੈਂਡ ਕਰਦਾ, ਉਹਦੇ ਤੇ ਹੀ ਰਹਿਣਾ ਹੁੰਦਾ। ਇੱਕ ਕੱਚੀ ਵਹਿੜ ਹੈ ਇਹ, ਕਿੰਨਵਾਂ ਸੂਆ?
ਵੀਰੇ, ਇਹ ਥੋੜਾ ਨਾ ਜਿੱਦਾਂ ਮਤਲਬ ਕਿ ਪੱਕ ਕੇ ਬਣੀ ਥੋੜੀ ਉਮਰ 'ਚ।
ਠੀਕ ਹੈ,
ਹਾਂਜੀ, ਸੂਣੀ ਪਹਿਲੇ ਸੂਏ ਆ, ਪਲੂਣੀ ਇਹ।
ਠੀਕ ਹੈ, ਪਹਿਲਾ ਸੂਆ। ਉਹ ਕਿੰਨੇ ਚਿਰ ਦੀ ਗੱਭਣ?
ਹਾਂਜੀ ਹਾਂਜੀ, ਇਹ 8ਵਾਂ ਮਹੀਨਾ ਚੱਲਦਾ ਇਹਨੂੰ।
ਅੱਠਵਾਂ ਚੱਲਦਾ,
ਹਾਂਜੀ ਹਾਂਜੀ, ਕੱਦ ਕਾਠ ਪੂਰਾ ਵੱਡਾ ਇਹਦਾ, ਥੋੜਾ ਕ੍ਰੋਸ ਪਨ ਦੇ ਵਿੱਚ ਹੈ।
ਸਹੀ ਹੈ, ਖੜੀ ਰਹਿਣ ਦੇ ਬਾਈ। ਠੀਕ ਹੈ, ਸੋ ਦੋਸਤੋ ਜਰਸੀ ਥੋੜੀ ਕ੍ਰੋਸ 'ਚ ਹੈ, ਰਹਿਣ ਦੇ, ਲੰਬਾਈ ਚੰਗੀ ਹੈ, ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ।
ਹਾਂਜੀ, ਲੇਵਾ ਲੂਵਾ ਬਹੁਤ ਸੋਹਣਾ ਪਾਊਗੀ।
ਅੱਠਵਾਂ ਮਹੀਨਾ ਲੱਗਾ ਹੈ। ਕੱਦ ਕਾਠ ਕਿਉਂਕਿ ਥੋੜਾ ਕ੍ਰੋਸ ਅੰਗ ਹੋ ਗਈ ਤਾਂ ਕੱਦ ਵੀ ਵੱਧ ਗਿਆ ਤੇ ਵੇਲ ਵੀ ਲੰਬੀ ਹੋ ਗਈ ਹੈ। ਸੋ ਇਹ ਵੀ ਫੋਰ ਸੇਲ ਹੈ। ਆਓ ਕੁਛ ਹੀਫਰ ਦਿਖਾਉਣੀਆਂ ਤੁਹਾਨੂੰ, ਉਹਨਾਂ ਬਾਰੇ ਗੱਲਬਾਤ ਬਾਈ ਨਾਲ ਕਰਦੇ ਹਾਂ। ਸੋ ਦੋਸਤੋ, ਇੱਕ ਇੱਕ ਵੱਛੀ ਖੁੱਲੀ ਛੱਡੀ ਜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਜੇ ਇਕੱਠੀਆਂ ਛੱਡਦੇ ਆ ਤਾਂ ਫਿਰ ਦਿੱਕਤ ਇਹ ਆਉਂਦੀ ਹੈ ਵੀ ਪਸ਼ੂ ਇਕੱਠੇ ਹੋ ਜਾਂਦੇ ਆ। ਬਾਈ, ਇਹਦੀ ਡਿਟੇਲ ਦੱਸ ਦਈਏ ਪਹਿਲਾਂ ਆਪਾਂ।
ਵੀਰੇ, ਦੋ ਦੰਦ ਆ ਇਹ।
ਠੀਕ ਹੈ।
ਇਹ ਵੀ ਸੱਤਵੇਂ ਮਹੀਨੇ ਚੱਲਦੀ ਆ ਵੱਛੀ।
ਠੀਕ ਹੈ, ਦੋ ਦੰਦ ਦੋਸਤੋ, ਸੱਤਵਾਂ ਮਹੀਨਾ ਲੱਗਾ ਹੋਇਆ।
ਹਾਂਜੀ, ਵੱਛੀ ਬਹੁਤ ਕੱਦ ਕਾਠ ਵਾਲੀ ਆ ਤੇ ਬੰਦਾ ਜੇ ਬਰੀਡ ਬਰੂਡ ਤੇ ਕੰਮ ਕਰਨ ਲਈ ਉਹਦੇ ਵਾਸਤੇ ਬਹੁਤ ਵਧੀਆ।
ਠੀਕ ਹੈ।
ਨਰੋਈ ਆ ਪੂਰੀ।
ਠੀਕ ਹੈ। ਸੋ
ਤੇ ਅਡਰ ਕੁਆਲਿਟੀ ਵੀ ਬਹੁਤ ਸੋਹਣੀ ਬਣਾਉਂਦੀ ਜਾਂਦੀ ਆ। ਤੇ ਇਹਨੂੰ 28 ਤਰੀਕ ਨੂੰ ਸੱਤਵਾਂ ਮਹੀਨਾ ਲੱਗਾ ਵਾ।
28 ਤਰੀਕ ਤੋਂ ਸੱਤਵਾਂ ਲੱਗ ਗਿਆ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਸੱਤਵਾਂ ਲੱਗਾ, 3 ਮਹੀਨੇ ਰਹਿੰਦੇ ਆ ਇਹਦੇ ਤੋਂ।
ਦੋ ਦੰਦ ਹੈ।
ਦੋ ਦੰਦ, ਪੂਰੀ ਰੁੱਤ ਚ ਸੂਗੀ ਬਾਈ ਇਹ ਤੋਂ ਅੱਗੇ।
ਆਹ ਵੱਛੀ ਖੀਰੀ ਆ ਜੀ।
ਅੱਛਾ, ਖੀਰੀ ਹੈ ਇਹ।
ਹਾਂ, ਵੱਛੀ ਜਿਹੜੀ ਆ ਬਹੁਤ ਕੁਆਲਿਟੀ ਵਿੱਚ ਆ, ਕਿਸੇ ਪੱਖੋਂ ਵੀ ਹੈ ਨਹੀਂ ਕੋਈ ਦੋ ਪੈਸੇ ਜਾਂ ਕ੍ਰਾਸ ਇਹਦੇ ਵਿੱਚ ਕੁਝ ਵੀ ਆ।
ਠੀਕ ਹੈ।
ਤੇ ਇਹਨੂੰ ਵੀ ਚੱਲਦਾ ਛੇਵਾਂ ਮਹੀਨਾ, ਸੱਤਵਾਂ ਲੱਗਣ ਵਾਲਾ ਇਹਨੂੰ।
ਸੱਤਵਾਂ ਲੱਗਣ ਵਾਲਾ ਦੋਸਤੋ। ਵੱਛੀ ਦਾ ਰੰਗ ਦੇਖਿਓ।
ਹਾਂ, ਛੇਵਾਂ ਚੱਲਦਾ। ਵੱਛੀ ਦੇ ਬਹੁਤ ਚੰਗੇ ਅੱਖਰ ਨੇ।
ਸਹੀ ਹੈ ਬਾਈ, ਬਹੁਤ ਸੋਹਣੀ ਵੱਛੀ ਦੋਸਤੋ, ਖੀਰੀ ਹੈ, ਹਵਾਨਾ ਬਣਾਉਂਦੀ ਹੁੰਦੀ ਬਾਈ। ਘੁਮਾ ਦੀ ਇਹਨੂੰ ਮਾੜਾ ਜਿਹਾ, ਦੇਖੋ ਬਿਊਟੀ ਇਹਦੀ, ਨਗੀਨਾ ਹੀ ਹੈ। ਜਿਹੜਾ ਭਰਾ ਪੇਮੈਂਟ ਇਨਵੈਸਟ ਕਰ ਸਕਦਾ, ਬਹੁਤ ਸੋਹਣੀ ਜਰਸੀ ਜਾਊਗੀ।
ਬਰੀਡ ਤੇ ਕੰਮ ਕਰਨ ਵਾਲੀ ਆ ਵੱਛੀ ਬਹੁਤ।
ਠੀਕ ਹੈ ਬਾਈ, ਉਹਨੂੰ ਬੰਨ੍ਹ ਹੀ ਦੇ ਬਾਈ ਭਾਵੇਂ ਹੁਣ। ਸੋ ਇਹ ਵੀ ਵੱਛੀ ਤੁਸੀਂ ਦੇਖੋ, ਇਹ ਇੱਕ ਸਾਈਡ ਤੇ ਬੈਠੀ ਹੈ, ਦੂਜੀਆਂ ਥੋੜਾ ਉਮਰ ਚ ਵੱਧ ਹੋਣ ਕਰਕੇ ਉਹਨਾਂ ਦਾ ਦਬਾਅ ਇਹਦੇ ਤੇ ਬਣਿਆ ਰਹਿਣਾ।
ਪਟੇ ਨੂੰ ਪਾ ਦੇ ਥੱਲੇ।
ਆ ਬਾਈ, ਇਹ ਤੋਂ ਅੱਗੇ ਜਿਹੜੀ ਇਹ ਬਲੈਕ ਆ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਵੀਰੇ ਆਪਣੀ ਚੱਲਦੀ 8ਵੇਂ ਮਹੀਨੇ 'ਚ।
8ਵੇਂ ਮਹੀਨੇ ਚ।
ਹਾਂਜੀ,
ਠੀਕ ਹੈ। ਸੋ ਦੋਸਤੋ, 8ਵਾਂ ਮਹੀਨਾ ਚੱਲੀ ਜਾਂਦਾ।
ਬਾਹਰ ਨੂੰ ਕੱਢ ਇਹਨੂੰ। ਅੱਠਵਾਂ ਮਹੀਨਾ ਚੱਲਦਾ ਇਹਨੂੰ, ਨੌਵਾਂ ਲੱਗਣਾ ਹਜੇ ਵੈੜ ਨੂੰ ਆਪਣੇ ਹਫ਼ਤੇ ਕੁ ਤੱਕ।
ਠੀਕ ਠੀਕ ਹੈ। ਥੋੜਾ ਕ੍ਰੋਸ ਅੰਗ ਚ ਆ ਗਈ ਬਈ ਇਹ।
ਹਾਂਜੀ, ਥੋੜਾ ਕ੍ਰਾਸ ਪਾਣਾ ਜੀ, ਪਰ ਵੱਛੀ ਦੁੱਧ ਦੁੱਧ ਚੰਗਾ ਕੱਢੂਗੀ।
ਠੀਕ ਹੈ, ਠੀਕ ਹੈ। ਬੱਚੇ ਤਾਂ ਬਈ ਇਦਾਂ ਦੀ ਤੋਂ ਵਧੀਆ।
ਨਹੀਂ, ਬੱਚਾ ਵੀਰੇ ਪਿਓਰ ਹੀ ਦਊਗਾ, ਜਿਹੜਾ ਆਪਾਂ ਸੀਮਨ ਯੂਜ਼ ਕਰਾਂਗੇ ਉਹੀ ਬੱਚਾ ਨੇ ਵਧੀਆ ਆਊਗਾ, ਕਿਉਂਕਿ ਕੱਲੇ ਖਾਲੀ ਕੰਨ ਹੀ ਭਾਰੇ ਆ ਇਹਦੇ, ਬਾਕੀ ਜਿਹੜੇ ਕਰੈਕਟਰ ਸਾਰੇ ਜਰਸੀ ਦੇ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਇਹ ਵੇਖੋ ਤੁਸੀਂ। ਰੁਪਿੰਦਰ ਭਾਈ, ਇਸ ਵੈੜ ਦੀ ਕੀ ਡਿਟੇਲ?
ਇਹ ਵੀ ਦੋ ਦੰਦ ਆ ਜੀ।
ਠੀਕ ਹੈ। ਕਿੰਨੇ ਚਿਰ ਦੀ ਗੱਭਣ ਹੋਊਗੀ ਇਹ?
ਇਹ ਵੀ ਵੀਰੇ ਆਪਣਾ ਅੱਠਵਾਂ ਲੱਗਾ ਇਹਨੂੰ।
8ਵਾਂ ਮਹੀਨਾ ਇਹਨੂੰ ਵੀ ਲੱਗਾ।
ਹਾਂਜੀ,
ਠੀਕ ਹੈ। ਹਾਂ, ਸੋ ਦੋਸਤੋ ਦੇਖੋ ਤੁਸੀਂ, ਦੋ ਦੰਦ ਵੱਛੀ, 8ਵਾਂ ਮਹੀਨਾ ਲੱਗਾ।
ਨਰੋਈ ਪੂਰੀ ਆ ਵੀਰੇ। ਜਿੰਨੇ ਆਪਣੀਆਂ ਵਹਿੜਾਂ ਸਾਰੀਆਂ ਜਿਹੜੀਆਂ ਸਾਰੀਆਂ ਨਰੋਈਆਂ ਨੇ, ਇੱਕ ਤੋਂ ਇੱਕ ਹੀ ਆ।
ਜਿਹੜੀ ਉਧਰ ਲਾਸਟ ਤੇ ਖੜੀ ਹੈ ਬਾਈ ਵੱਛੀ,
ਉਹ ਵੀ ਵੀਰੇ ਆਪਣੀ ਉਹਨੂੰ ਲੱਗਾ ਆਪਣਾ ਸੱਤਵਾਂ ਮਹੀਨਾ ਚੱਲਦਾ ਉਹਦਾ ਵੀ।
ਇਹਨੂੰ ਸੱਤਵਾਂ।
ਹਾਂਜੀ ਹਾਂਜੀ
ਮਤਲਬ ਆਪਾਂ ਚਲੋ ਅਗਲੇ ਨੂੰ ਇਹ ਚੀਜ਼ਾਂ ਦਿਖਾ ਦਿੰਨੇ ਆ, ਜਿਹੜਾ ਭਰਾ ਖਰੀਦਣਾ ਚਾਹਵੇ ਉਹ ਆ ਕੇ ਦੇਖੇ ਤੇ ਇਦਾਂ ਦੀਆਂ ਵੱਛੀਆਂ 6-6 7-7 ਮਹੀਨਿਆਂ ਦੀਆਂ ਆਪਣੇ ਕੋਲ ਇਦਾਂ ਮਿਲ ਜਾਣਗੀਆਂ।
ਹਾਂਜੀ ਹਾਂਜੀ, ਮਿਲ ਜਾਂਦੀਆਂ, ਮਿਲ ਜਾਂਦੀਆਂ ਸਾਰੀਆਂ।
ਠੀਕ ਹੈ, ਓਕੇ। ਸੋ ਦੋਸਤੋ, ਇਹ ਤੁਸੀਂ ਆ ਕੇ ਇਹਨਾਂ ਨੂੰ ਦੇਖ ਸਕਦੇ ਹੋ, ਜਿਹੜਾ ਭਰਾ ਖਰੀਦਣਾ ਚਾਹੇ। ਇਦਾਂ ਦੀਆਂ ਵੱਛੀਆਂ ਇੱਥੇ ਆਮ ਹਰ ਟਾਈਮ ਹੀ ਅਵੇਲੇਬਲ ਰਹਿੰਦੀਆਂ, ਸੋ ਵਿਜ਼ਿਟ ਕਰ ਸਕਦੇ ਹੋ। ਕੁਝ ਬੱਚੇ ਜਿਹੜੇ ਇੱਥੇ ਵਿਕੇ ਹੋਏ ਵੀ ਆ। ਸੋ ਦੋਸਤੋ, ਆ ਕੇ ਜਿਹੜਾ ਪਸ਼ੂ ਖਰੀਦਣਾ ਚਾਹੋ ਦੇਖੋ, ਬਹੁਤ ਸੋਹਣੀਆਂ ਵੱਛੀਆਂ, ਗਾਵਾਂ ਤੇ ਕੁਛ ਜਿਹੜੀਆਂ ਗੱਭਣ ਵਹਿੜਾਂ ਇਸ ਸਾਈਡ ਤੇ ਤੁਹਾਨੂੰ ਦਿਖਾਤੀਆਂ। ਬਾਕੀ ਤੁਹਾਡੀ ਚੁਆਇਸ ਕੰਮ ਕਰੂਗੀ। ਅੱਜ ਦੀ ਵੀਡੀਓ ਫਿਲਹਾਲ ਇਹਨਾਂ ਜਰਸੀ ਗਾਵਾਂ ਜਾਂ ਵੱਛੀਆਂ ਦੀ ਸੀ। ਧੰਨਵਾਦ।